Punjab 'ਚ ਆਏ ਹੜ੍ਹਾਂ ਨਾਲ ਜਿੱਥੇ ਜਨ ਜੀਵਨ ਪ੍ਰਭਾਵਿਤ ਹੋਣ ਨਾਲ ਵੱਡੀ ਗਿਣਤੀ 'ਚ ਲੋਕ ਆਪਣੇ ਘਰਾਂ ਤੋਂ ਬੇਘਰ ਹੋ ਗਏ, ਤਾਂ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲੋਕਾਂ ਦਾ ਦਰਦ ਵੰਡਾਇਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਪ੍ਰਭਾਵਿਤ ਲੋਕਾਂ ਲਈ ਰਾਸ਼ਨ ਮੁਹੱਈਆ ਕਰਵਾਇਆ, ਨਾਲ ਹੀ ਉਹਨਾਂ ਦੇ ਸੁਪਨਿਆਂ ਦੇ ਘਰ ਜੋ ਕਿ ਢਹਿ ਢੇਰੀ ਹੋ ਗਏ ਹਨ, ਉਹਨਾਂ ਨੂੰ ਮੁੜ ਬਣਾਉਣ ਦਾ ਵਾਅਦਾ ਕੀਤਾ। ਆਪਣੇ ਵਾਅਦੇ ਤੇ ਕਾਇਮ ਰਹਿੰਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਨੂੰ ਮੁਆਵਜ਼ਾ ਦੇਣਾ ਵੀ ਸ਼ੁਰੂ ਕਰ ਦਿੱਤਾ ਹੈ, ਜਿਸ ਨਾਲ ਆਪਣਾ ਸਭ ਕੁਝ ਗਵਾ ਚੁੱਕੇ ਨਿਰਾਸ਼ ਲੋਕਾਂ ਦੇ ਚਿਹਰੇ ਤੇ ਮੁੜ ਮੁਸਕਾਨ ਆ ਗਈ ਹੈ ਤੇ ਸਭ ਕੁਝ ਸੰਭਵ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪੰਜਾਬੀਆਂ ਪ੍ਰਤੀ ਦਿਲੋਂ ਹਮਦਰਦੀ ਤੇ ਸੁਚੱਜੀ ਸੋਚ ਦੇ ਸਦਕਾ।
ਆਪਾਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਕਿਉਂਕਿ ਜਿੰਨਾ ਵੀ ਉਹਨਾਂ ਨੇ ਮੁਆਵਜ਼ਾ ਦਿੱਤਾ, ਚਲੋ ਕੁਝ ਕੁ ਕਿਸਾਨ ਦਾ ਭਾਰ ਜੋ ਹੈ ਹਲਕਾ ਹੋ ਗਿਆ ਹੈ। ਇਹਦੇ ਨਾਲ ਹੀ ਸਾਨੂੰ ਬਹੁਤ ਸੰਤੁਸ਼ਟੀ ਹੈ ਕਿ ਮਤਲਬ ਜੋ ਵੀ ਆਪਾਂ ਆੜ੍ਹਤੀਆਂ ਕੋਲ ਲੈ ਕੇ ਆਪਾਂ ਵਿਆਜ ਤੇ ਲਾਈਦੇ ਆ ਪੈਸੇ, ਕੁਝ ਹੱਦ ਤੱਕ ਮਤਲਬ ਸਾਡਾ ਜੋ ਵੀ ਨੁਕਸਾਨ ਦੀ ਭਰਪਾਈ ਬਹੁਤ ਵਧੀਆ ਹੋ ਗਈ।
ਦੇਸ਼ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ 20,000 ਰੁਪਇਆ ਇੱਕ ਏਕੜ ਦਾ ਮੁਆਵਜ਼ੇ ਦਾ ਚੈੱਕ ਅੱਜ ਮਿਲਣ ਲੱਗਿਆ। ਪੰਜਾਬ ਜੰਮਿਆਂ ਨੂੰ ਨਿੱਤ ਮੁਹਿੰਮਾਂ। ਪੰਜਾਬ ਦੀ ਜਿਹੜੀ ਜ਼ਿੰਦਗੀ ਪਟੜੀ ਤੋਂ ਉਤਰ ਲਈ ਆ, ਰਾਵੀ ਬਿਆਸ ਦੇ ਕਿਨਾਰੇ ਵਾਲੀ, ਉਹਨੂੰ ਪਟੜੀ ਤੇ ਲੈ ਕੇ ਆਉਣਾ ਸਾਡੀ ਆਪਣੀ ਜ਼ਿੰਮੇਵਾਰੀ ਵੀ ਹੈ, ਫਰਜ਼ ਵੀ ਹੈ। ਕੋਈ ਅਹਿਸਾਨ ਨਹੀਂ ਕਰ ਰਹੇ, ਪੁੰਨ ਦਾ ਕੰਮ ਕਰ ਰਹੇ ਹਾਂ। ਇਹ ਯੱਗ ਹੈ।
ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਅੱਜ ਇੱਕ ਵੱਡਾ ਸਮਾਗਮ ਹੋਇਆ, ਅੱਜ ਇੱਕ ਵੱਡਾ ਸੈਸ਼ਨ ਵੀ ਹੋਇਆ ਔਰ ਉਸ ਸੈਸ਼ਨ ਦੇ ਵਿੱਚ ਵੱਡੀਆਂ ਅਨਾਉਂਸਮੈਂਟਾਂ ਵੀ ਹੋਈਆਂ ਨੇ ਔਰ ਗੱਲਬਾਤ ਕਰਾਂਗੇ, ਲਾਡੀ ਧੌਂਸ ਸਾਹਿਬ ਸਾਡੇ ਨਾਲ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਸ਼੍ਰੀ ਤਲਵੰਡੀ ਸਾਬੂ ਦੀ ਗੱਲ ਕਰੀਏ, ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਔਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਗਲਿਆਰੇ ਦੀ ਗੱਲ ਕਰੀਏ, ਉਸ ਨੂੰ ਹੁਣ ਹੋਲੀ ਸਿਟੀ ਦਾ ਦਰਜਾ ਦੇ ਦਿੱਤਾ ਗਿਆ ਹੈ, ਪ੍ਰਸਤਾਵ ਸਰਬਸਹਿਮਤੀ ਨਾਲ ਪਾਸ ਹੋ ਗਿਆ।
ਮੈਂ ਸਮਝਦਾ ਕਿ ਮਾਨ ਸਰਕਾਰ ਵੱਲੋਂ ਇੱਕ ਹਿਸਟੋਰੀਕਲ ਫੈਸਲਾ, ਜਿਹਦੇ ਨਾਲ ਜਿੱਥੇ ਸਾਡਾ ਇੱਕ ਧਾਰਮਿਕ ਤੌਰ 'ਤੇ ਸਿਰ ਉੱਚਾ ਹੋਊਗਾ, ਉੱਥੇ ਸਾਡੇ ਇਹਨਾਂ ਸ਼ਹਿਰਾਂ ਦੇ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਵੀ ਇੱਕ ਸ਼ਰਧਾ ਭਾਵਨਾ ਜਿਹੜੀ ਹੈਗੀ ਆ ਉਹ ਇਸ ਐਲਾਨ ਦੇ ਨਾਲ ਵਧੂਗੀ। ਬੜੇ ਚਿਰ ਤੋਂ ਲੋਕ ਸੋਚ ਰਹੇ ਸਨ ਕਿ ਜਿਹੜੇ ਇਹ ਤਖਤ ਨੇ, ਜਿਵੇਂ ਕਿ ਪੰਜ ਤਖਤ ਨੇ, ਪੰਜਾਂ ਦੇ ਵਿੱਚੋਂ ਤਿੰਨ ਤਖਤ ਜਿਹੜੇ ਸਾਹਿਬ ਨੇ ਉਹ ਆਪਣੇ ਪੰਜਾਬ ਦੇ ਵਿੱਚ ਨੇ, ਕਿ ਇਹਨਾਂ ਤਿੰਨਾਂ ਤਖਤਾਂ ਦੇ ਜਿਹੜੇ ਸ਼ਹਿਰ ਨੇ ਉਹਨਾਂ ਨੂੰ ਇੱਕ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਸੋ ਅੱਜ ਉਹ ਮੰਗ ਜਿਹੜੀ ਹੈਗੀ ਆ ਪੰਜਾਬ ਸਰਕਾਰ ਨੇ ਪੂਰੀ ਕੀਤੀ ਆ। ਮੈਂ ਇਸ ਸਭ ਤੋਂ ਪਹਿਲਾਂ ਨਮਨ ਕਰਦਾ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਅਤੇ ਉਸ ਤੋਂ ਬਾਅਦ ਮੈਂ ਜਿਹੜੀ ਇਸ ਚੀਜ਼ ਦੀ ਵਧਾਈ ਦਿੰਦਾ ਪੰਜਾਬ ਸਰਕਾਰ ਨੂੰ ਕਿ ਉਹਨਾਂ ਨੇ ਜਿਹੜਾ ਇਹ ਅੱਜ ਦਾ ਜਿਹੜਾ ਇਹ ਐਲਾਨ ਕੀਤਾ। ਸੋ ਸਾਰਿਆਂ ਨੂੰ ਇਸ ਐਲਾਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਅੱਜ ਇੱਕ ਵੱਡਾ ਸਮਾਗਮ ਹੋਇਆ, ਅੱਜ ਇੱਕ ਵੱਡਾ ਸੈਸ਼ਨ ਵੀ ਹੋਇਆ ਔਰ ਉਸ ਸੈਸ਼ਨ ਦੇ ਵਿੱਚ ਵੱਡੀਆਂ ਅਨਾਉਂਸਮੈਂਟਾਂ ਵੀ ਹੋਈਆਂ ਨੇ ਔਰ ਗੱਲਬਾਤ ਕਰਾਂਗੇ, ਲਾਡੀ Dhos ਸਾਹਿਬ ਸਾਡੇ ਨਾਲ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਸ਼੍ਰੀ ਤਲਵੰਡੀ ਸਾਬੂ ਦੀ ਗੱਲ ਕਰੀਏ, ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਔਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਗਲਿਆਰੇ ਦੀ ਗੱਲ ਕਰੀਏ, ਉਸ ਨੂੰ ਹੁਣ ਹੋਲੀ ਸਿਟੀ ਦਾ ਦਰਜਾ ਦੇ ਦਿੱਤਾ ਗਿਆ ਹੈ, ਪ੍ਰਸਤਾਵ ਸਰਬਸਹਿਮਤੀ ਨਾਲ ਪਾਸ ਹੋ ਗਿਆ।
ਮੈਂ ਸਮਝਦਾ ਕਿ ਮਾਨ ਸਰਕਾਰ ਵੱਲੋਂ ਇੱਕ ਹਿਸਟੋਰੀਕਲ ਫੈਸਲਾ, ਜਿਹਦੇ ਨਾਲ ਜਿੱਥੇ ਸਾਡਾ ਇੱਕ ਧਾਰਮਿਕ ਤੌਰ 'ਤੇ ਸਿਰ ਉੱਚਾ ਹੋਊਗਾ, ਉੱਥੇ ਸਾਡੇ ਇਹਨਾਂ ਸ਼ਹਿਰਾਂ ਦੇ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਵੀ ਇੱਕ ਸ਼ਰਧਾ ਭਾਵਨਾ ਜਿਹੜੀ ਹੈਗੀ ਆ ਉਹ ਇਸ ਐਲਾਨ ਦੇ ਨਾਲ ਵਧੂਗੀ। ਬੜੇ ਚਿਰ ਤੋਂ ਲੋਕ ਸੋਚ ਰਹੇ ਸਨ ਕਿ ਜਿਹੜੇ ਇਹ ਤਖਤ ਨੇ, ਜਿਵੇਂ ਕਿ ਪੰਜ ਤਖਤ ਨੇ, ਪੰਜਾਂ ਦੇ ਵਿੱਚੋਂ ਤਿੰਨ ਤਖਤ ਜਿਹੜੇ ਸਾਹਿਬ ਨੇ ਉਹ ਆਪਣੇ ਪੰਜਾਬ ਦੇ ਵਿੱਚ ਨੇ, ਕਿ ਇਹਨਾਂ ਤਿੰਨਾਂ ਤਖਤਾਂ ਦੇ ਜਿਹੜੇ ਸ਼ਹਿਰ ਨੇ ਉਹਨਾਂ ਨੂੰ ਇੱਕ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਸੋ ਅੱਜ ਉਹ ਮੰਗ ਜਿਹੜੀ ਹੈਗੀ ਆ ਪੰਜਾਬ ਸਰਕਾਰ ਨੇ ਪੂਰੀ ਕੀਤੀ ਆ। ਮੈਂ ਇਸ ਸਭ ਤੋਂ ਪਹਿਲਾਂ ਨਮਨ ਕਰਦਾ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਅਤੇ ਉਸ ਤੋਂ ਬਾਅਦ ਮੈਂ ਜਿਹੜੀ ਇਸ ਚੀਜ਼ ਦੀ ਵਧਾਈ ਦਿੰਦਾ ਪੰਜਾਬ ਸਰਕਾਰ ਨੂੰ ਕਿ ਉਹਨਾਂ ਨੇ ਜਿਹੜਾ ਇਹ ਅੱਜ ਦਾ ਜਿਹੜਾ ਇਹ ਐਲਾਨ ਕੀਤਾ। ਸੋ ਸਾਰਿਆਂ ਨੂੰ ਇਸ ਐਲਾਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਅੱਜ ਇੱਕ ਵੱਡਾ ਸਮਾਗਮ ਹੋਇਆ, ਅੱਜ ਇੱਕ ਵੱਡਾ ਸੈਸ਼ਨ ਵੀ ਹੋਇਆ ਔਰ ਉਸ ਸੈਸ਼ਨ ਦੇ ਵਿੱਚ ਵੱਡੀਆਂ ਅਨਾਉਂਸਮੈਂਟਾਂ ਵੀ ਹੋਈਆਂ ਨੇ ਔਰ ਗੱਲਬਾਤ ਕਰਾਂਗੇ, ਲਾਡੀ Dhos ਸਾਹਿਬ ਸਾਡੇ ਨਾਲ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਸ਼੍ਰੀ ਤਲਵੰਡੀ ਸਾਬੂ ਦੀ ਗੱਲ ਕਰੀਏ, ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਔਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਗਲਿਆਰੇ ਦੀ ਗੱਲ ਕਰੀਏ, ਉਸ ਨੂੰ ਹੁਣ ਹੋਲੀ ਸਿਟੀ ਦਾ ਦਰਜਾ ਦੇ ਦਿੱਤਾ ਗਿਆ ਹੈ, ਪ੍ਰਸਤਾਵ ਸਰਬਸਹਿਮਤੀ ਨਾਲ ਪਾਸ ਹੋ ਗਿਆ।
ਮੈਂ ਸਮਝਦਾ ਕਿ ਮਾਨ ਸਰਕਾਰ ਵੱਲੋਂ ਇੱਕ ਹਿਸਟੋਰੀਕਲ ਫੈਸਲਾ, ਜਿਹਦੇ ਨਾਲ ਜਿੱਥੇ ਸਾਡਾ ਇੱਕ ਧਾਰਮਿਕ ਤੌਰ 'ਤੇ ਸਿਰ ਉੱਚਾ ਹੋਊਗਾ, ਉੱਥੇ ਸਾਡੇ ਇਹਨਾਂ ਸ਼ਹਿਰਾਂ ਦੇ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਵੀ ਇੱਕ ਸ਼ਰਧਾ ਭਾਵਨਾ ਜਿਹੜੀ ਹੈਗੀ ਆ ਉਹ ਇਸ ਐਲਾਨ ਦੇ ਨਾਲ ਵਧੂਗੀ। ਬੜੇ ਚਿਰ ਤੋਂ ਲੋਕ ਸੋਚ ਰਹੇ ਸਨ ਕਿ ਜਿਹੜੇ ਇਹ ਤਖਤ ਨੇ, ਜਿਵੇਂ ਕਿ ਪੰਜ ਤਖਤ ਨੇ, ਪੰਜਾਂ ਦੇ ਵਿੱਚੋਂ ਤਿੰਨ ਤਖਤ ਜਿਹੜੇ ਸਾਹਿਬ ਨੇ ਉਹ ਆਪਣੇ ਪੰਜਾਬ ਦੇ ਵਿੱਚ ਨੇ, ਕਿ ਇਹਨਾਂ ਤਿੰਨਾਂ ਤਖਤਾਂ ਦੇ ਜਿਹੜੇ ਸ਼ਹਿਰ ਨੇ ਉਹਨਾਂ ਨੂੰ ਇੱਕ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਸੋ ਅੱਜ ਉਹ ਮੰਗ ਜਿਹੜੀ ਹੈਗੀ ਆ ਪੰਜਾਬ ਸਰਕਾਰ ਨੇ ਪੂਰੀ ਕੀਤੀ ਆ। ਮੈਂ ਇਸ ਸਭ ਤੋਂ ਪਹਿਲਾਂ ਨਮਨ ਕਰਦਾ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਅਤੇ ਉਸ ਤੋਂ ਬਾਅਦ ਮੈਂ ਜਿਹੜੀ ਇਸ ਚੀਜ਼ ਦੀ ਵਧਾਈ ਦਿੰਦਾ ਪੰਜਾਬ ਸਰਕਾਰ ਨੂੰ ਕਿ ਉਹਨਾਂ ਨੇ ਜਿਹੜਾ ਇਹ ਅੱਜ ਦਾ ਜਿਹੜਾ ਇਹ ਐਲਾਨ ਕੀਤਾ। ਸੋ ਸਾਰਿਆਂ ਨੂੰ ਇਸ ਐਲਾਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਅੱਜ ਇੱਕ ਵੱਡਾ ਸਮਾਗਮ ਹੋਇਆ, ਅੱਜ ਇੱਕ ਵੱਡਾ ਸੈਸ਼ਨ ਵੀ ਹੋਇਆ ਔਰ ਉਸ ਸੈਸ਼ਨ ਦੇ ਵਿੱਚ ਵੱਡੀਆਂ ਅਨਾਉਂਸਮੈਂਟਾਂ ਵੀ ਹੋਈਆਂ ਨੇ ਔਰ ਗੱਲਬਾਤ ਕਰਾਂਗੇ, ਲਾਡੀ Dhos ਸਾਹਿਬ ਸਾਡੇ ਨਾਲ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਸ਼੍ਰੀ ਤਲਵੰਡੀ ਸਾਬੂ ਦੀ ਗੱਲ ਕਰੀਏ, ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਔਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਗਲਿਆਰੇ ਦੀ ਗੱਲ ਕਰੀਏ, ਉਸ ਨੂੰ ਹੁਣ ਹੋਲੀ ਸਿਟੀ ਦਾ ਦਰਜਾ ਦੇ ਦਿੱਤਾ ਗਿਆ ਹੈ, ਪ੍ਰਸਤਾਵ ਸਰਬਸਹਿਮਤੀ ਨਾਲ ਪਾਸ ਹੋ ਗਿਆ।
ਮੈਂ ਸਮਝਦਾ ਕਿ ਮਾਨ ਸਰਕਾਰ ਵੱਲੋਂ ਇੱਕ ਹਿਸਟੋਰੀਕਲ ਫੈਸਲਾ, ਜਿਹਦੇ ਨਾਲ ਜਿੱਥੇ ਸਾਡਾ ਇੱਕ ਧਾਰਮਿਕ ਤੌਰ ਤੇ ਸਿਰ ਉੱਚਾ ਹੋਊਗਾ, ਉੱਥੇ ਸਾਡੇ ਇਹਨਾਂ ਸ਼ਹਿਰਾਂ ਦੇ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਵੀ ਇੱਕ ਸ਼ਰਧਾ ਭਾਵਨਾ ਜਿਹੜੀ ਹੈਗੀ ਆ ਉਹ ਇਸ ਐਲਾਨ ਦੇ ਨਾਲ ਵਧੂਗੀ। ਬੜੇ ਚਿਰ ਤੋਂ ਲੋਕ ਸੋਚ ਰਹੇ ਸਨ ਕਿ ਜਿਹੜੇ ਇਹ ਤਖਤ ਨੇ, ਜਿਵੇਂ ਕਿ ਪੰਜ ਤਖਤ ਨੇ, ਪੰਜਾਂ ਦੇ ਵਿੱਚੋਂ ਤਿੰਨ ਤਖਤ ਜਿਹੜੇ ਸਾਹਿਬ ਨੇ ਉਹ ਆਪਣੇ ਪੰਜਾਬ ਦੇ ਵਿੱਚ ਨੇ, ਕਿ ਇਹਨਾਂ ਤਿੰਨਾਂ ਤਖਤਾਂ ਦੇ ਜਿਹੜੇ ਸ਼ਹਿਰ ਨੇ ਉਹਨਾਂ ਨੂੰ ਇੱਕ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਸੋ ਅੱਜ ਉਹ ਮੰਗ ਜਿਹੜੀ ਹੈਗੀ ਆ ਪੰਜਾਬ ਸਰਕਾਰ ਨੇ ਪੂਰੀ ਕੀਤੀ ਆ। ਮੈਂ ਇਸ ਸਭ ਤੋਂ ਪਹਿਲਾਂ ਨਮਨ ਕਰਦਾ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਅਤੇ ਉਸ ਤੋਂ ਬਾਅਦ ਮੈਂ ਜਿਹੜੀ ਇਸ ਚੀਜ਼ ਦੀ ਵਧਾਈ ਦਿੰਦਾ ਪੰਜਾਬ ਸਰਕਾਰ ਨੂੰ ਕਿ ਉਹਨਾਂ ਨੇ ਜਿਹੜਾ ਇਹ ਅੱਜ ਦਾ ਜਿਹੜਾ ਇਹ ਐਲਾਨ ਕੀਤਾ। ਸੋ ਸਾਰਿਆਂ ਨੂੰ ਇਸ ਐਲਾਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਅੱਜ ਇੱਕ ਵੱਡਾ ਸਮਾਗਮ ਹੋਇਆ, ਅੱਜ ਇੱਕ ਵੱਡਾ ਸੈਸ਼ਨ ਵੀ ਹੋਇਆ ਔਰ ਉਸ ਸੈਸ਼ਨ ਦੇ ਵਿੱਚ ਵੱਡੀਆਂ ਅਨਾਉਂਸਮੈਂਟਾਂ ਵੀ ਹੋਈਆਂ ਨੇ ਔਰ ਗੱਲਬਾਤ ਕਰਾਂਗੇ, ਲਾਡੀ ਧੌਂਸ ਸਾਹਿਬ ਸਾਡੇ ਨਾਲ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਸ਼੍ਰੀ ਤਲਵੰਡੀ ਸਾਬੂ ਦੀ ਗੱਲ ਕਰੀਏ, ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਔਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਗਲਿਆਰੇ ਦੀ ਗੱਲ ਕਰੀਏ, ਉਸ ਨੂੰ ਹੁਣ ਹੋਲੀ ਸਿਟੀ ਦਾ ਦਰਜਾ ਦੇ ਦਿੱਤਾ ਗਿਆ ਹੈ, ਪ੍ਰਸਤਾਵ ਸਰਬਸਹਿਮਤੀ ਨਾਲ ਪਾਸ ਹੋ ਗਿਆ।
ਮੈਂ ਸਮਝਦਾ ਕਿ ਮਾਨ ਸਰਕਾਰ ਵੱਲੋਂ ਇੱਕ ਹਿਸਟੋਰੀਕਲ ਫੈਸਲਾ, ਜਿਹਦੇ ਨਾਲ ਜਿੱਥੇ ਸਾਡਾ ਇੱਕ ਧਾਰਮਿਕ ਤੌਰ ਤੇ ਸਿਰ ਉੱਚਾ ਹੋਊਗਾ, ਉੱਥੇ ਸਾਡੇ ਇਹਨਾਂ ਸ਼ਹਿਰਾਂ ਦੇ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਵੀ ਇੱਕ ਸ਼ਰਧਾ ਭਾਵਨਾ ਜਿਹੜੀ ਹੈਗੀ ਆ ਉਹ ਇਸ ਐਲਾਨ ਦੇ ਨਾਲ ਵਧੂਗੀ। ਬੜੇ ਚਿਰ ਤੋਂ ਲੋਕ ਸੋਚ ਰਹੇ ਸਨ ਕਿ ਜਿਹੜੇ ਇਹ ਤਖਤ ਨੇ, ਜਿਵੇਂ ਕਿ ਪੰਜ ਤਖਤ ਨੇ, ਪੰਜਾਂ ਦੇ ਵਿੱਚੋਂ ਤਿੰਨ ਤਖਤ ਜਿਹੜੇ ਸਾਹਿਬ ਨੇ ਉਹ ਆਪਣੇ ਪੰਜਾਬ ਦੇ ਵਿੱਚ ਨੇ, ਕਿ ਇਹਨਾਂ ਤਿੰਨਾਂ ਤਖਤਾਂ ਦੇ ਜਿਹੜੇ ਸ਼ਹਿਰ ਨੇ ਉਹਨਾਂ ਨੂੰ ਇੱਕ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਸੋ ਅੱਜ ਉਹ ਮੰਗ ਜਿਹੜੀ ਹੈਗੀ ਆ ਪੰਜਾਬ ਸਰਕਾਰ ਨੇ ਪੂਰੀ ਕੀਤੀ ਆ। ਮੈਂ ਇਸ ਸਭ ਤੋਂ ਪਹਿਲਾਂ ਨਮਨ ਕਰਦਾ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਅਤੇ ਉਸ ਤੋਂ ਬਾਅਦ ਮੈਂ ਜਿਹੜੀ ਇਸ ਚੀਜ਼ ਦੀ ਵਧਾਈ ਦਿੰਦਾ ਪੰਜਾਬ ਸਰਕਾਰ ਨੂੰ ਕਿ ਉਹਨਾਂ ਨੇ ਜਿਹੜਾ ਇਹ ਅੱਜ ਦਾ ਜਿਹੜਾ ਇਹ ਐਲਾਨ ਕੀਤਾ। ਸੋ ਸਾਰਿਆਂ ਨੂੰ ਇਸ ਐਲਾਨ ਦੀਆਂ ਬਹੁਤ ਬਹੁਤ ਮੁਬਾਰਕਾਂ।